ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਖਾਸ ਪੱਟੀ ਸ਼ਹਿਰ, ਵੀਰ ਨਿਤਿਨ ਦੇ ਕੋਲੇ ਆਏ ਆ ਦੋਸਤੋ। ਤੇ ਪਸ਼ੂ ਜਿਹੜੇ ਤੁਹਾਨੂੰ ਮੋਸਟਲੀ ਇਸ ਘਰੋਂ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ। ਤੇ ਅੱਜ ਜਿਹੜੀਆਂ ਦੋਸਤੋ ਵਹਿੜਾਂ ਨੇ ਤੁਸੀਂ ਤਕਰੀਬਨ ਦੇਖ ਸਕਦੇ ਵੀ ਅੱਠ ਨਗ ਜਿਹੜੇ ਘੱਟੋ ਘੱਟ ਵੀ ਅੱਠ ਨਗ ਹੋਣਗੇ ਤੇ ਸਾਰੇ ਸੂਏ ਸਵਾਏ ਨਗ ਨੇ, ਠੀਕ ਆ। ਤੇ ਪਸ਼ੂ ਜਿਹੜਾ ਵੀ ਤੁਹਾਨੂੰ ਪਸੰਦ ਆਊਗਾ, ਹਰ ਵਾਰ ਦੀ ਤਰ੍ਹਾਂ ਇੱਕ ਅਪੀਲ ਹੁੰਦੀ ਆ, ਇੱਕ ਬੇਨਤੀ ਹੁੰਦੀ ਆ ਵੀ ਆਪਦੀ ਚੁਆਈ ਇੱਕ ਟਾਈਮ ਦੀ, ਦੋ ਟਾਈਮ ਦੀ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਆ ਕਰੋ। ਜ਼ਿਲ੍ਹਾ ਜਿਹੜਾ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ, ਠੀਕ ਆ ਜੀ। ਖਾਸ ਤੁਸੀਂ ਪੱਟੀ ਸ਼ਹਿਰ ਦੇ ਵਿੱਚ ਵਿਜ਼ਿਟ ਕਰਨੀ ਆ, ਠੀਕ ਆ। ਨੰਬਰ ਵੀਰ ਨਿਤਿਨ ਤੇ ਜਿਹੜੇ ਆਪਾਂ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਕਰ ਦਈਦੇ ਆ, ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਆਓ ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ ਅੱਜ ਇਹਨਾਂ ਵਹਿੜਾਂ ਦੀ ਕੀ ਇਨਫੋਰਮੇਸ਼ਨ ਆ, ਕੀ ਡਿਟੇਲ ਆ। ਸਭ ਤੋਂ ਪਹਿਲਾਂ ਵੀਰ ਨਿਤਿਨ, ਕੀ ਹਾਲ ਚਾਲ ਭਰਾ?
ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਬਹੁਤ ਤੁਹਾਡਾ welcome ਹੈ।
ਮਿਹਰਬਾਨੀ ਭਰਾ, ਮਿਹਰਬਾਨੀ। ਤੇ ਨਿਤਿਨ ਵੀਰੇ, ਅੱਜ ਪਸ਼ੂ ਘੱਟੋ ਘੱਟ ਦੱਸ ਦਈਏ ਪਹਿਲਾਂ ਮੋਟੇ ਜਿਹੇ ਵੀ ਕਿੰਨੇ ਕੁ ਨਗ ਹੈਗੇ ਆ?
ਤਕਰੀਬਨ ਭਾਜੀ ਇਹਦੇ ਵਿੱਚੋਂ ਅੱਠ ਨੌ ਵਹਿੜਾਂ ਏ, ਜਿਹਦੇ ਵਿੱਚੋਂ ਸੱਤ ਕੁ ਸੂਈਆਂ ਏ, ਦੋ ਗੱਭਣਾਂ ਏ ਤੇ ਇੱਕ ਝੋਟੀ ਵਿਖਾਵਾਂਗੇ ਆਪਾਂ ਸੂਈ ਉਹ ਵੀ ਬਿਲਕੁਲ ਸੱਜਰ।
ਹਾਂਜੀ, ਸੂਈ ਹੈ ਝੋਟੀ। ਠੀਕ ਆ ਭਰਾ, ਠੀਕ ਆ।
ਹਾਂਜੀ,
ਤੇ ਨਿਤਿਨ ਵੀਰੇ ਆਜੋ, ਵਹਿੜਾਂ ਜ਼ਿਆਦੀਆਂ ਨੇ, ਨਾਲ ਨਾਲ ਆਪਾਂ ਡਿਟੇਲ ਵੀ ਸ਼ੁਰੂ ਕਰ ਲਈਏ।
ਆਪਾਂ ਨੂੰ ਟਾਈਮ ਲੱਗਣਾ, ਆਪਾਂ ਮਿੰਟ ਵਿੱਚ ਛੇਤੀ ਛੇਤੀ ਕਰਨਾ ਹੈ।
ਬਿਲਕੁਲ ਜੀ। ਤੇ ਪਹਿਲੇ ਨੰਬਰ ਤੋਂ ਮੇਰਾ ਵੀਰ ਸਟਾਰਟ ਕਰਦੀ ਆ ਵੀ ਇਹ ਵੈੜ ਕਿੰਨਵਾਂ ਸੂਆ ਜੀ?
ਸੰਧੂ ਸਾਹਿਬ ਦੂਜਾ ਸੂਆ ਸੂਈ ਹੈ, ਕੱਲ੍ਹ ਸਵੇਰੇ ਸੂਈ ਹੈ।
ਹਾਂਜੀ। ਅੱਛਾ ਜੀ,
ਇਸ ਟਾਈਮ ਵੀਹ ਤੋਂ ਪਲੱਸ ਬੋਲਾ ਹੈ ਜਿਹੜਾ ਤਿਆਰ ਹੈ।
ਅੱਛਾ ਜੀ,
ਹਾਂਜੀ, ਪੈਂਤੀ ਕਿਲੋ ਦੁੱਧ ਕੀ ਇਹਨੇ ਵੈੜ ਨੂੰ ਦੇਣਾ, ਦੂਜੇ ਸੂਏ ਸੂਈ ਹੈ।
ਠੀਕ ਹੈ ਜੀ,
ਮੂੰਹ ਸ਼ਾਇਦ ਛੇ ਦੰਦ ਆ, ਮੂੰਹ ਖੁੱਲਿਆ ਨਹੀਂ ਚੰਗੀ ਤਰ੍ਹਾਂ।
ਠੀਕ ਹੈ ਜੀ।
ਹਾਂਜੀ
ਮੂੰਹੋਂ ਛੇ ਦੰਦ ਹੋਵੇਗੀ, ਸੂਆ ਦੂਜਾ ਦੱਸਿਆ ਨਾ ਜੀ, ਮਤਲਬ ਕਿ ਥੱਲੇ ਬੱਚਾ ਬੱਚਾ ਜੀ।
ਹਾਂਜੀ, ਸੂਆ ਦੂਜਾ। ਅੱਛਾ ਹੈ, ਲਓ ਜੀ,
ਬੱਚਾ ਵੇਖੋ ਕਿੱਡਾ ਪਲਿਆ ਪਲਿਆ ਵੀ।
ਕੱਲਾ ਬੰਦਾ ਨੀ ਇਹਨੂੰ ਚੁੱਕ ਸਕਦਾ।
ਆਹ ਵੇਖੋ ਵੀ ਬੰਦਾ ਵੀ ਤਗੜਾ ਜਿਹੜਾ ਉਹੀ ਚੱਕੂਗਾ ਇਹਨੂੰ, ਕਿਤੇ ਬੈਠੇ ਨੂੰ ਚੱਕਣਾ ਹੋਇਆ। ਆਹ ਵੇਖੋ ਨਿੱਗਰ ਬੱਚਾ ਦੋਸਤੋ, ਵੀ ਜਿੱਡੀ ਮਾਂ ਬਿਲਕੁਲ ਤੁਸੀਂ ਵੇਖੋਗੇ ਚੰਗੀ ਮਾਲਕਣ ਹੈਗੀ ਹੈ ਗੁਣਾਂ ਦੀ, ਓਡਾ ਜਿਹੜਾ ਬੱਚਾ ਵੀ ਚੰਗਾ ਸੋਹਣਾ ਪਾਇਆ।
ਲਓ
ਜੇਕਰ ਵੱਛੀ ਹੁੰਦੀ ਤਾਂ ਸੋਨੇ ਦਾ ਸੁਹਾਗਾ ਸੀ ਦੋਸਤੋ, ਕਿਉਂਕਿ ਵੱਛੀ ਬੜੇ ਚਾਵਾਂ ਲਾਡਾਂ ਨਾਲ ਤੁਸੀਂ ਪਾਲਣੀ ਸੀਗੀ। ਆਹ ਕਰੋ,
ਬੱਚਾ ਬਹੁਤ ਜ਼ਿਆਦਾ ਵੱਡਾ, ਕੱਲ੍ਹ ਦਾ ਕੋਈ ਕਹਿੰਦਾ ਨਾਲੋਂ ਨਾਲ ਨਾ ਹੋਵੇ ਥੱਲੇ ਇਹਨੂੰ, ਕੱਲ੍ਹ ਤਾਂ ਕਿਸੇ ਨੇ ਕਹਿਣਾ ਹੀ ਨਹੀਂ ਹੈ।
ਬਿਲਕੁਲ ਬਿਲਕੁਲ ਬਿਲਕੁਲ। ਤੇ ਆਹ ਵੇਖੋ ਦੋਸਤੋ ਵੈੜ, ਠੀਕ ਆ। ਤੇ ਬਿਲਕੁਲ ਜਿਹੜਾ ਵੀਹ ਲੀਟਰ ਵੀਰਾਂ ਦਾ ਵੀ ਬੌਲੇ ਦੇ ਵਿੱਚ ਵੀਹ ਲੀਟਰ ਤੋਂ ਸਟਾਰਟਿੰਗ ਹੀ ਆ, ਤੇ ਪੈਂਤੀ ਲੀਟਰ ਦੀ ਮਿਲਕ ਦੀ ਕਪੈਸਿਟੀ ਆ ਇਸ ਵੈੜ ਦੀ। ਠੀਕ ਹੈ ਨਿਤਿਨ ਭਾਈ, ਮਤਲਬ ਕਿ ਪਰਸੋਂ ਦੀ ਸੂਈ ਆ, ਕੱਲ੍ਹ ਸੁਬਾਹ ਸੂਈ ਆ, ਜੇਰ ਜੂਰ ਖੁੱਲੀ ਪੈ ਗਈ ਆਪਣੇ ਆਪ।
ਬਿਲਕੁਲ ਸਹੀ। ਨਹੀਂ, ਕੱਲ੍ਹ ਸੁਬਾਹ ਸੂਈ ਹੈ। ਹਾਂਜੀ, ਬਿਲਕੁਲ ਐ ਪੂਰੀ ਪ੍ਰੋਪਰ ਪਾਈ, ਆਪਣੇ ਆਪ ਪਾਈ ਇਹਨੇ।
ਠੀਕ ਹੈ ਜੀ। ਆਹ ਕਰੋ ਚੈੱਕ ਜੀ, ਹੈਵੀ ਆਰਡਰ ਕੁਆਲਿਟੀ ਹੈ ਦੋਸਤੋ। ਕੁਆਲਿਟੀ ਜਿਹੜੀ ਹਵਾਨੇ ਦੀ ਤੁਸੀਂ ਵੇਖੋਗੇ ਬਹੁਤ ਜ਼ਿਆਦਾ ਖੂਬਸੂਰਤ ਆ, ਵੱਡਾ ਲੇਵਾ ਬਣਾ ਕੇ ਤਿਆਰ ਕੀਤਾ ਵੈੜ ਨੇ। ਆਹ ਫੇਸ ਕੁਆਲਿਟੀ ਜੇ, ਆਹ ਜਿਹੜਾ ਥਣਾ ਥੁਣਾ ਦਾ ਸਾਈਜ਼ ਵੇਖੋ ਜੀ।
ਖੁੱਲ ਗਏ ਬਈ ਨਿਤਿਨ, ਖੋਲੋ ਵੀਰ। ਠੀਕ ਆ, ਬਹੁਤ ਸ਼ਾਨਦਾਰ ਜਿਹੜੀ ਦੋਸਤੋ ਉੱਚ ਕੁਆਲਿਟੀ ਦੀ ਤੁਸੀਂ ਵੇਖੋਗੇ ਇਹ ਵੱਛੀ। ਠੀਕ ਆ, ਦੂਜਾ ਸੂਆ ਸੂਈ ਆ, ਗੱਲਾਂ ਹੀ ਗਾਂ ਦੀਆਂ ਨੇ, ਬਾਕੀ ਹਵਾਨਾ ਲੇਵਾ ਤੁਸੀਂ ਵੇਖ ਕੇ ਕਰੋ।
ਇਹਦਾ ਕੱਦ ਚੈੱਕ ਕਰ ਸਕਦਾ ਕੋਈ ਵੀ।
ਠੀਕ ਆ, ਕੱਦ ਕਾਠੀ ਜਿਹੜਾ ਵੇਖੋ ਨਿਤਿਨ ਬਾਈ ਦਾ ਕੱਦ ਕਾਠ ਜਿਹੜਾ ਫੁੱਲ ਆ, ਵੱਡਾ ਕੱਦ ਕਾਠ, ਤੇ ਜਿਹੜਾ ਵਹਿੜ ਦਾ ਤੁਸੀਂ ਜਿਹੜਾ ਮੈਜਰਮੈਂਟ ਕਰ ਸਕਦੇ ਹੋ, ਅੰਦਾਜ਼ਾ ਲਗਾ ਸਕਦੇ ਹੋ ਵੀ ਕਿੱਡੇ ਕੁ ਕੱਦ ਕਾਠ ਦੀ ਮਾਲਕਣ ਹੋਵੇਗੀ। ਆਹ ਦੇਖੋ, ਮੰਨ ਲਓ ਕਰੋ ਚੈੱਕ। ਠੀਕ ਆ, ਹੈਵੀ ਬੋਡੀ weight ਆ, ਪੂਰੀ ਸਰੀਰਕ ਬਣਤਰ, ਜੇਕਰ ਸਰੀਰਕ ਢਾਂਚਾ ਵੇਖੀਏ ਤਾਂ ਪੂਰੇ ਭਾਰੇ ਵਜਨ ਵੱਟੇ ਵਾਲੀ ਆ।
ਪਿਆ ਹੋ ਵੀ
ਅਜੇ ਸੂਏ ਦੇ ਵਿੱਚ ਆ, ਕਿਉਂਕਿ ਦੋਸਤੋ ਕੱਲ੍ਹ ਦੀ ਹਜੇ ਸੂਈ ਆ। ਠੀਕ ਆ, ਇਹ ਤੁਸੀਂ ਧਿਆਨ ਰੱਖ ਲਿਓ। ਬਾਕੀ ਫੁੱਲ ਹੈਵੀ ਬੋਡੀ weight ਆ। ਠੀਕ ਆ, ਹਵਾਨੇ ਦੀ ਕੁਆਲਿਟੀ ਵੀ ਜਿਹੜੀ ਆ ਦੋਸਤੋ ਬਿਲਕੁਲ ਵਹਿੜ ਦੇ ਕੱਦ ਕਾਠ ਦੇ ਨਾਲ ਰਲਦੀ ਮਿਲਦੀ ਆ। ਲੈ ਆਓ ਜੀ, ਆਹ ਕਰੋ ਚੈੱਕ ਜੀ, ਤੋਰੋ ਜੀ। ਇਹ ਭਰਾਵੋ ਖਾਸ ਟਿਕਾਣਾ ਹੈ, ਇਹ ਖਾਸ ਅੱਡਾ ਹੈ ਵੀ ਜਿੱਥੇ ਵਹਿੜ ਘੱਟੋ ਘੱਟ ਵੀ ਲੱਖੋਂ ਬਾਹਰ ਵੀ ਮਿਲਦੀ ਆ ਤੇ ਲੱਖੋਂ ਅੰਦਰ ਵੀ ਚਲੋ ਬਹੁਤੀਆਂ ਮਿਲਦੀਆਂ ਨੇ। ਤੇ ਕੁਆਲਟੀਆਂ ਜਿਹੜੀਆਂ ਤੁਹਾਨੂੰ ਵੇਖਣ ਦੇ ਵਿੱਚ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਨਜ਼ਰ ਆਉਣਗੀਆਂ। ਲੇਵੇ, ਹਵਾਨੇ, ਕੁਆਲਟੀਆਂ ਜਿਹੜੀਆਂ ਉਹ ਬਹੁਤ ਖੂਬਸੂਰਤ ਲੱਗੀਆਂ ਨੇ। ਤੇ ਨਿਤਿਨ ਬਾਈ, ਕੀ ਇਸ ਵਹਿੜ ਦੀ ਡਿਮਾਂਡ ਆ?
ਡਿਮਾਂਡ ਸੰਧੂ ਸਾਹਿਬ ਇਹਦੀ ਇੱਕ ਪੱਚੀ ਕਰਦੇ ਆ, ਠੀਕ ਹੈ, ਜਿਹਦੇ ਵਿੱਚੋਂ ਇੱਕ ਪੰਦਰਾਂ ਦੀ ਵੈੜ ਦੇ ਦਾਂਗੇ।
ਹਾਂਜੀ ਹਾਂਜੀ,
ਹੋਰ ਬਾਕੀ ਜੇ ਕੋਈ ਵੀਰ ਭਰਾ ਆਉਂਦਾ ਦੂਰੋਂ ਨੇੜੇ ਫੋਨ ਕਰਦਾ ਏ ਤੇ ਉਹਦਾ ਵੀ ਮਾਨਤਾਨ ਖੁੱਲ੍ਹਾ ਕਰਾਂਗੇ।
ਠੀਕ ਹੈ ਜੀ।
ਹਾਂਜੀ,
ਇੱਕ ਪੱਚੀ ਭਰਾਵੋ, ਇੱਕ ਸਵਾ ਲੱਖ ਬਿਲਕੁਲ ਜਿਹੜੀ ਡਿਮਾਂਡ ਆ ਇਸ ਵਹਿੜ ਦੀ। ਕੁਆਲਿਟੀ ਤੁਸੀਂ ਵੇਖ ਲਈ ਆ, ਸਮਝ ਗਏ ਹੋਵੋਗੇ ਵੀ ਕਿਹੋ ਜਿਹੀ ਕੁਆਲਿਟੀ ਆ, ਕਿਹੋ ਜਿਹਾ ਹਵਾਨਾ ਅਡਰ ਲੱਗਾ ਇਸ ਵਹਿੜ ਨੂੰ। ਠੀਕ ਆ, ਆ ਜਾਓ ਇਸ ਤੋਂ ਬਾਅਦ ਤੁਸੀਂ।
ਹੈ ਵੀ ਠੰਡੀ ਸੀਲ ਆ, ਨਾ ਇਹਨੂੰ ਲੱਤ ਛੱਡਣੀ ਕੋਈ ਬਾਤ ਨਹੀਂ, ਦੋਵੇਂ ਪਾਸੇ ਬਹਿ ਕੇ ਚੋਈ ਦੀ ਹੈ।
ਬਿਲਕੁਲ ਬਿਲਕੁਲ ਜੀ, ਐਡੀ ਵਧੀਆ ਮਿਲਕਿੰਗ ਵਾਲੀ ਵਹਿੜ ਆ, ਦੋ ਪਾਸਿਓਂ ਚਵਾਈ ਹੋਵੇਗੀ ਜਾਂ ਮਸ਼ੀਨੀ ਚਵਾਈ ਹੋਵੇਗੀ।
ਹਾਂਜੀ, ਮਸ਼ੀਨ ਤੇ ਚੋਈ ਜਾਵੇ ਤਾਂ ਸਭ ਤੋਂ ਵਧੀਆ ਸੰਧੂ।
ਇਸ ਤੋਂ ਬਾਅਦ ਬਿਲਕੁਲ।
ਹਾਂਜੀ
ਤੇ ਨਿਤਿਨ ਵੀਰੇ, ਅਗਲੀ ਦੂਜੇ ਨੰਬਰ ਤੇ ਜਿਹੜੀ ਵਹਿੜ ਆ?
ਸੰਧੂ ਸਾਹਿਬ, ਇਹ ਪਹਿਲਾ ਸੂਆ ਸੂਈ ਆ, ਚੌਕ ਦੇ ਦੰਦਾਂ ਦੇ ਵਿੱਚ ਨਿਕਲਦੀ ਪਈ, ਛਿੱਗੀ ਹੁੰਦੀ ਆ।
ਹਾਂਜੀ ਹਾਂਜੀ, ਛਿੱਗੀ ਹੁੰਦੀ ਪਈ ਹੈ।
ਹਾਂਜੀ, ਚੌਵੀ ਕਿਲੋ ਬੋਲਾ ਤਿਆਰ ਆ, ਸੂਈ ਨੂੰ ਅੱਜ ਇਹਨੂੰ ਵੀ ਚੌਥਾ ਦਿਨ ਆ।
ਹੂੰ ਸੂਆ ਦੂਜਾ ਦੱਸਿਆ ਨਾ?
ਇਹ ਪਹਿਲਾ ਹੈ, ਪਹਿਲਾ ਸੂਆ ਸੂਈ ਹੈ।
ਪਹਿਲਣ, ਪਹਿਲਣ ਬੱਚੀ ਆ।
ਹਾਂਜੀ, ਇਹਦਾ ਮੇਲ ਕਾਫ ਹੈ ਜੀ।
ਬੱਚਾ ਥੱਲੇ ਕੀ ਆਇਆ ਜੀ? ਮੇਲ ਕਾਫ ਆ, ਥੱਲੇ ਬੱਚਾ ਹੈ। ਠੀਕ ਹੈ ਜੀ।
ਹਾਂਜੀ,
ਤੇ ਹਵਾਨੇ ਦੀ ਕੁਆਲਿਟੀ ਇਹ ਵੀ ਵੇਖੋਗੇ, ਬਿਲਕੁਲ ਕੰਪੈਕਟ ਅਡਰ, ਫਿਕਸ ਜਿਹਾ ਅਡਰ ਹੈਗਾ ਬੱਚੀ ਦਾ। ਆਹ ਕਰੋ ਚੈੱਕ।
ਜਿਹੜਾ ਇਹਦੇ ਥੱਲੇ ਤੇਈ ਚੌਵੀ ਕਿਲੋ ਤਿਆਰ ਆ, ਪਰ ਆਪਾਂ ਜੇ ਕੋਈ ਵੀਰ ਭਰਾ ਦੂਰੋਂ ਨੇੜੇ ਆਉਂਦਾ ਵੀਹ ਕਿਲੋ ਦੀ ਗਰੰਟੀ ਨਾਲ ਦੇ ਦਾਂਗੇ ਆਪਾਂ, ਜੇ ਇਹਨੇ ਕੋਈ ਧਾਰ ਬਣਾ ਮਾਰੇ ਭਾਵੇਂ
ਹਾਂਜੀ, ਅੱਛਾ, ਹੁਣ ਵੀਹ ਕਿਲੋ ਦੀ ਗਰੰਟੀ ਨਾਲ।
ਵੀਹ ਕਿਲੋ ਦੀ ਗਰੰਟੀ ਨਾਲ ਕੋਈ ਧਾਰ ਬਣਾ ਮਾਰੇ।
ਅੱਛਾ ਜੀ, ਤੇ ਚਵਾਈ ਚਵੂਈ ਕਿੱਦਾਂ ਦੀ ਲੱਗੀ ਭਰਾ?
ਹਾਂਜੀ, ਬਿਲਕੁਲ ਓਕੇ ਆ। ਹੱਥੀ ਚਵਾਈ ਆਪਣੇ ਕੋਲ ਮਸ਼ੀਨ ਨਹੀਂ ਆ, ਹੱਥੀ ਚਵਾਈ ਕਰਦੇ ਆਪਾਂ ਸਾਰੀ।
ਖੋਲੋ ਜੀ।
ਹੱਥੀਂ ਚਵਾਈ ਆ ਦੋਸਤੋ। ਇੱਕ ਗੱਲ ਜ਼ਰੂਰ ਆਪਾਂ ਨੋਟ ਕਰਾ ਦਿੰਦੇ, ਵੈਸੇ ਇੱਥੇ ਮਸ਼ੀਨੀ ਮਸ਼ੀਨੀ ਚਵਾਈ ਨਹੀਂ ਹੁੰਦੀ ਗੀ, ਭਾਵੇਂ ਕੋਈ ਮਸ਼ੀਨ ਵਾਲੀ ਵਹਿੜ ਆ ਵੀ ਜਾਵੇ, ਚਾਹੇ ਪੈਂਤੀ ਚਾਲੀ ਲੀਟਰ ਵਾਲੀ ਵੀ ਆ ਜੇ, ਚਵਾਈ ਜਿਹੜੀ ਦੋਨੋਂ ਪਾਸੇ ਬਹਿ ਕੇ ਹੋ ਜੂਗੀ, ਪਰ ਮਸ਼ੀਨੀ ਚਵਾਈ ਨਹੀਂ ਕਰਦੇ ਵੀਰ ਹੋਣੀ, ਹੱਥੀਂ ਚਵਾਈ ਕਰਦੇ ਆ, ਤਾਂ ਕਰਕੇ ਨੋਟ ਕਰਾਇਆ ਵਿੱਚ। ਆਹ ਵੇਖੋ, ਬਿਲਕੁਲ ਵੇਖੋਗੇ ਆਰਡਰ ਜਿਹੜਾ ਦੋਸਤੋ ਟਾਇਟ ਫਿਕਸ ਹੀ ਆਰਡਰ ਆ, ਤੇ ਵੀਹ ਲੀਟਰ ਵੀਰਾਂ ਦਾ ਵੀ ਚਾਹੇ ਕੋਈ ਵੀਰ ਧਾਰ ਨਾ ਮਾਰੇ। ਘੁਮਾ ਲਿਓ ਜੀ, ਠੀਕ ਹੈ। ਆਹ ਦੇਖੋ ਹਾਈਟ ਕੱਦ, ਨਾਰਮਲੀ ਜੇਕਰ ਗੱਲ ਕਰੀਏ ਤੇ ਐਚ ਐਫ ਵੈੜ ਫੁੱਲ ਹਾਈਟ ਕੱਦ ਫੁੱਲ ਹੀ ਹੈਗਾ, ਠੀਕ ਆ, ਵੱਡੇ ਕੱਦ ਕਾਠ ਦੇ ਵਿੱਚ ਹੀ ਹੈ। ਨਵੀਂ ਬੱਚੀ ਆ, ਪਹਿਲਣ ਬੱਚੀ ਸੂਈ ਆ, ਠੀਕ ਆ।
ਇਹਦਾ ਸੰਧੂ ਸਾਹਿਬ ਉਮਰ ਵਾਲੀਆਂ ਵਹਿੜਾਂ।
ਹੂੰ ਲਓ ਵੀ ਦੋਸਤੋ, ਵੇਖੋ ਨਮੂਨੇ ਵੀ ਇਹ ਵੀਰ ਨਿਤਿਨ ਦੇ ਕੋਲ ਹੀ ਆਉਂਦੀ ਕੁਆਲਿਟੀ ਇੱਥੇ। ਤੇ ਨਿਤਿਨ ਵੀਰੇ ਕੀ ਨੇਗਾ ਲੈ ਦੇ ਕੀ ਆ?
ਲੈ ਦੇ ਇਹਦਾ ਪਚਾਸੀ ਹਜ਼ਾਰ ਰੁਪਏ ਮੁੱਲ ਕਰਦੇ ਆ।
ਹਾਂਜੀ,
ਯੈਸ ਨੋ ਕਰਦਿਆਂ ਦੀ ਆ ਬਿਆਸੀ ਹਜ਼ਾਰ ਦੀ ਵੱਛੀ ਦੇ ਦਾਂਗੇ, ਹੋਰ ਮਾਨਤਾ ਜਿਹੜਾ ਮੌਕੇ ਤੇ ਬਿਆਸੀ ਦੇ ਵਿੱਚੋਂ।
ਬਿਆਸੀ ਦੇ ਵਿੱਚੋਂ। ਲਓ ਵੀ ਬਿਆਸੀ ਹਜ਼ਾਰ ਦੇ ਵਿੱਚੋਂ ਭਰਾਵੋ ਮਾਨਤਾਨ ਜਿਹੜਾ ਹੋ ਜਾਊਗਾ, ਠੀਕ ਆ,
ਬਾਕੀ ਵਹਿੜਾਂ ਦੋਵੇਂ ਕੱਦ ਵਜਨ ਵਾਲੀਆਂ ਵੱਡੀਆਂ ਵਾ।
ਠੀਕ ਆ। ਆ ਫੁੱਲ ਹਾਈਟ ਆ ਵੀ ਮੈਨੂੰ ਕੱਲੀ ਕੱਲੀ ਵੈੜ ਦੀ ਜਿਹੜੀ ਮੈਂ ਦੋਸਤੋ ਦੱਸਾਂ ਕੋਈ ਵੱਡੀ ਗੱਲ ਨਹੀਂ। ਆ ਦੋ ਵੈੜਾਂ ਦਾ ਜਿਹੜੀਆਂ ਤੁਸੀਂ ਇੱਕੋ ਜਿਹਾ ਮੇਚਾ ਲਾ ਲਓ, ਠੀਕ ਆ। ਬਾਕੀ ਜਿਹੜੀ ਮਿਲਕ ਦੀ ਕਪੈਸਿਟੀ ਕਹਿ ਲਈਏ ਉਹ ਪਹਿਲੇ ਨੰਬਰ ਵਾਲੀ ਦੀ ਤਾਂ ਬਹੁਤ ਜ਼ਿਆਦੀ ਆ, ਇਹਦੀ ਤੁਸੀਂ ਵੀਹ ਪੱਚੀ ਵੀਹ ਪੱਚੀ ਚੌਵੀ ਤੱਕ ਵੀ।
ਉਹ ਤੀਹ ਕਿਲੋ ਬਾਬਾ ਜੀ ਉਹਨਾਂ ਨੇ ਗਰੰਟੀ ਦਿੱਤੀ ਸਾਨੂੰ, ਤੀਹ ਲੀਟਰ ਦੀ ਗਰੰਟੀ ਦਿੱਤੀ ਵੀ ਅਸੀਂ ਤੀਹ ਕਿਲੋ ਪਹਿਲਾਂ ਥੱਲੇ ਚ ਆਇਆ।
ਤੀਹ ਲੀਟਰ ਦੀ। ਹੂੰ
ਇਹ ਦੋਂਦੀ ਵੱਛੀ ਸੂਈ ਪਹਿਲੇ ਸੂਏ। ਉਹਨਾਂ ਕੋਲ ਬਾਰਾਂ ਗਾਵਾਂ, ਬਾਰਾਂ ਦੀਆਂ ਬਾਰਾਂ ਗਾਵਾਂ ਏਡੀਆਂ ਏਡੀਆਂ, ਇਹ ਤੋਂ ਛੋਟੀ ਗਾਂ ਕੋਈ ਨਹੀਂ ਉਹਨਾਂ ਦੀ।
ਠੀਕ ਹੈ ਜੀ। ਹੂੰ ਬਿਲਕੁਲ ਜੀ,
ਇੱਕ ਹੀ ਸੀਮਨ ਦੀਆਂ, ਇੱਕ ਹੀ ਸਾਰੇ ਕੁਝ ਆ।
ਬਿਲਕੁਲ।
ਹਾਂਜੀ,
ਤੇ ਆ ਜਾਓ ਅੱਗੇ ਆ ਜਾਓ ਜੀ, ਠੀਕ ਹੈ। ਵਹਿੜਾਂ ਹੋਰ ਵੀ ਨੇ ਦੋਸਤੋ, ਵੀਡੀਓ ਦੇ ਨਾਲ ਤੁਸੀਂ ਲਗਾਤਾਰ ਬਣੇ ਰਹੋ। ਹੋ ਸਕਦਾ ਵੀ ਕਿਸੇ ਨੇ ਪੰਜਾਹ ਚਾਲੀ ਹਜ਼ਾਰ ਦੀ ਚੀਜ਼ ਖਰੀਦਣੀ ਆ, ਕਿਸੇ ਨੇ ਸਵਾ ਲੱਖ ਰੁਪਈਆ ਲਾਉਣਾ, ਤੇ ਕੁਆਲਿਟੀ ਜਿਹੜੀ ਆ ਵਪਾਰੀ ਵੀਰ ਨੂੰ ਹਰ ਇੱਕ ਤਰ੍ਹਾਂ ਦੀ ਰੱਖਣੀ ਪੈਂਦੀ ਆ ਦੁਕਾਨ ਦੇ ਵਿੱਚ ਸਮਾਨ।
ਇਹ ਸਪੈਸ਼ਲੀ ਵੱਡੀਆਂ ਵਹਿੜਾਂ ਦਾ ਫੋਨ ਆਇਆ ਸੀ ਆਪਣਾ ਮਾਲਵੇ ਦੇ ਵਿੱਚੋਂ, ਬਠਿੰਡੇ ਏਰੀਆ ਸਾਈਡ ਤੋਂ।
ਹਾਂਜੀ,
ਉਹਨਾਂ ਦੀ ਡਿਮਾਂਡ ਸੀ ਵੱਡੀਆਂ ਵਹਿੜਾਂ ਚਾਹੀਦੀਆਂ, ਤੇ ਉਹਨਾਂ ਦੀ ਡਿਮਾਂਡ ਦੇ ਕਰਕੇ ਆਪਾਂ ਵੱਡੀਆਂ ਵਹਿੜਾਂ ਲਈਆਂ ਸਾਰੀਆਂ।
ਅੱਛਾ ਜੀ, ਠੀਕ ਹੈ ਭਰਾ।
ਹਾਂਜੀ, ਇਹ ਵਹਿੜਾਂ ਜਿਹੜੀਆਂ ਇਹਨਾਂ ਨੇ ਗਰਮੀ ਗੁਰਮੀ ਕੋਈ ਨਹੀਂ ਮਨਾਉਣ ਵਾਲੀ, ਇਹ ਆਪਣੇ ਇੱਥੋਂ ਦੀ ਗਾਂ ਹੈ।
ਹਾਂ
ਵਹਿੜਾਂ ਸਾਰੀਆਂ ਕੋਈ ਬਾਹਰ ਦੀ ਨਹੀਂ ਕੋਈ ਵੀ ਆ, ਨਾ ਕੋਈ ਫਾਰਮ ਫੁਰਮ ਦੀ ਆ, ਇਹ ਸਾਰੀਆਂ ਇੱਥੋਂ ਦੀਆਂ ਹੀ ਆ, ਆਪਣੇ ਲੋਕਲ ਗਾਂ।
ਠੀਕ ਆ, ਠੀਕ ਆ,
ਹਾਂਜੀ, ਬਾਕੀ ਬਰੀਡ ਬਰੀਡ ਪੱਖੋਂ ਇੰਨੀ ਘੱਟ ਏ।
ਬਿਲਕੁਲ।
ਹਾਂਜੀ
ਤੇ ਆ ਤੀਜੇ ਨੰਬਰ ਦੀ ਕੀ ਡਿਟੇਲ ਆ ਜੀ?
ਸੰਧੂ ਸਾਹਿਬ, ਇਹ ਤੋਹਫਾ ਇੱਕ ਜਿੰਨੇ ਅੱਗੇ ਕੋਈ ਬਰੀਡ ਤੇ ਕੰਮ ਕਰਨਾ ਹੋਵੇ।
ਅੱਛਾ ਅੱਛਾ
ਬਿਲਕੁਲ ਖੀਰੀ ਵੱਛੀ, ਇੱਕ ਦੰਦ ਨਹੀਂ ਪੁੱਟਿਆ ਜੀ ਇਹਨੇ।
ਅੱਛਾ, ਸੂਈ ਹੈ ਤੇ ਸੂਣ ਵਾਲੀ ਗੱਭਣ ਹੈ ਜੀ।
ਨਹੀਂ ਗੱਭਣਿਆ, ਇਹ ਦਿਨ ਲੈਂਦੀ ਇਹ, ਦਿਨ ਲੈ ਜੂ ਹਫਤਾ ਹਫਤਾ ਲੈ ਜੇ, ਦਸ ਦਿਨ ਲੈ ਜੇ।
ਲਓ ਅਖੀਰੀ ਬੱਚੀ ਹੈ ਜਿਹੜੀ ਦੋਸਤੋ, ਹਜੇ ਦੰਦ ਵੀ ਨਹੀਂ ਕਾ ਟੁੱਟਿਆ, ਠੀਕ ਆ, ਦੁੱਧ ਦੰਦ ਨਹੀਂ ਹਜੇ। ਆਹ ਕਰੋ ਚੈੱਕ, ਜੇਕਰ ਕਿਸੇ ਵੀਰ ਨੇ ਆ ਚਾਹੁੰਦਾ ਹੈ ਵੀ ਘੱਟੋ ਘੱਟ ਵੀ ਆ ਵੇਖੋ ਕੋਈ ਚੰਗੀ ਇਹੋ ਜਿਹੀ ਚੀਜ਼ ਖਰੀਦਣੀ ਵੀ ਦੰਦ ਵੀ ਨਾ ਟੁੱਟਾ ਟੁੱਟਿਆ ਹੋਵੇ ਤੇ ਖੀਰੀ ਹੋਵੇ ਮੂੰਹੋਂ, ਤਾਂ ਤੁਸੀਂ ਇਹ ਬੱਚੀ ਪਾ ਲਓ, ਠੀਕ ਹੈ ਜੀ।
ਆਹ ਵੇਖੋ ਥਣ ਦੀ ਕੁਆਲਿਟੀ, ਹਵਾਨਾ ਵੇਖੋਗੇ ਸੋਹਣਾ ਲੇਵਟੀ ਬਣਾਈ ਆਉਂਦੀ ਹੈ, ਠੀਕ ਆ। ਜੇ ਦਿਨ ਵੀਰ ਤੋਂ ਪੁੱਛ ਲਾਂਗੇ। ਨਿਤਿਨ ਕਿੰਨੇ ਦਸ ਕੁ ਲੈ ਜੂਗੀ।
ਦਿਨ ਦਸ ਲੈ ਜਾਣੇ ਬਾਬਾ ਜੀ, ਦਿਨ ਦਸ ਲੈ ਜੂ, ਪਰ ਮੱਛੀ ਜਿਹੜੀ ਮੂੰਹ ਬੋਲਦੀ ਆਦੇ ਵਾਕਈ ਚੀਜ਼ ਹੈ ਕੋਈ।
ਹੂੰ ਆਹ ਕਰੋ ਚੈੱਕ ਜੀ, ਦਸ ਦਿਨ ਦਾ ਸਮਾਂ, ਠੀਕ ਹੈ।
ਇਹ ਤੋਹਫਾ ਹੀ ਤਿਆਰ ਹੋਣਾ ਹੈ। ਜਿੰਨੇ ਕਿਸੇ ਕਿਸੇ ਵੀਰ ਭਰਾ ਨੇ ਬਰੀਡ ਤੇ ਕੰਮ ਕਰਨਾ ਹੋਏ,
ਹਾਂ, ਆਹ ਦੇਖੋ ਦਸ ਦਿਨ ਹਜੇ ਘੱਟੋ ਘੱਟ ਵੀ ਸਮਾਂ ਲੈ ਜੂ, ਠੀਕ ਹੈ। ਤੇ ਥਣ ਮੋਸਟਲੀ ਆਪਾਂ ਦੇਖਦੇ ਹਾਂ ਦੋਸਤੋ ਵਹਿੜਾਂ ਦਾ ਬਿਲਕੁਲ ਕਈ ਨਾ ਪਹਿਲਣ ਵੱਛੀਆਂ, ਪਲੂਣ ਵੱਛੀਆਂ ਸੂਣੀਆਂ ਤੇ ਥਣ ਛੋਟਾ ਹੁੰਦਾ, ਪਰ ਤੁਸੀਂ ਆਹ ਵੇਖੋਗੇ ਬਿਲਕੁਲ ਮੁੱਠੀ 'ਚ ਆਉਣ ਵਾਲਾ ਥਣ। ਆਹ ਕਰੋ ਚੈੱਕ, ਆਹ ਦੇਖੋ ਜੀ,
ਜੇ ਕਿਸੇ ਨੇ ਬਰੀਡ ਦੇ ਕੰਮ ਕਰਨਾ ਹੋਇਆ ਉਹਦੇ ਵਾਸਤੇ ਬਹੁਤ ਚੰਗੀ ਹੈ।
ਲੈ ਜੀ ਕਮਾਲ ਗਏ।
ਬਾਕੀ ਦੀ ਫੇਸ ਕੁਆਲਿਟੀ ਵੀ ਤੁਹਾਡੇ ਸਾਹਮਣੇ ਆ ਕੈਮਰੇ ਤੇ, ਇੱਕ ਵਾਰੀ ਜ਼ਰੂਰ ਖਾਓ, ਮੈਂ ਤਾਂ ਕਹਿੰਦਾ।
ਆਹ ਦੇਖੋ ਜੀ, ਵੇਖੋ ਜੀ ਬਿਲਕੁਲ ਛੋਟਾ ਜਿਹਾ ਸਮੋਲ ਸਾਈਜ਼ ਕੰਨ ਹੈਗਾ ਤੇ ਆਹ ਮੂੰਹ ਮੱਥਾ ਵੇਖੋ, ਫੇਸ ਕੁਆਲਿਟੀ ਵੇਖੋ, ਠੀਕ ਹੈ। ਚਲੋ ਜੀ,
ਬਾਕੀ ਸੰਧੂ ਸਾਹਿਬ ਜਿੱਦਣ ਆਪ ਭਾਅ ਦੇ ਵੱਛੀ ਤਿਆਰ ਹੋ ਗਈ, ਉਹ ਆਪਦੇ ਮੂੰਹੋਂ ਦੱਸੂਗੀ ਵਾ ਵਾਕਈ ਕੋਈ ਚੀਜ਼ ਹੈਗੀ ਆ ਜਿਹੜੀ ਬਣੀ ਹੈ।
ਬਿਲਕੁਲ ਜੀ ਬਿਲਕੁਲ ਠੀਕ ਆ। ਤੇ ਨਿਤਿਨ ਵੀਰੇ ਕੀ ਇਹਦੀ ਫਿਰ ਡਿਮਾਂਡ ਕਰਤੀ ਆ?
ਡਿਮਾਂਡ ਇਹਦੀ ਜਿੱਦਾਂ ਦੀ ਹੈਗੀ, ਇਹਦਾ ਚਾਹੀਦਾ ਹੈ ਬਾਬਾ ਜੀ ਕੋਈ ਸੱਤਰ ਪਝੱਤਰ ਕਰੀਏ, ਪਰ ਜਿਹੜਾ ਪੈਂਹਠ ਹਜ਼ਾਰ ਰੁਪਈਏ ਦੇ ਵਿੱਚੋਂ ਮਾਨਦਾਨ ਕਰਦਾ।
ਹੂੰ ਪੈਂਹਠ ਦੇ ਵਿੱਚੋਂ, ਠੀਕ ਆ,
ਹਾਂਜੀ, ਕੱਦ ਇਹਦਾ ਵੀ ਦੱਸ ਦਿਓ, ਕੱਦ ਇਹਦਾ ਵੀ ਛੋਟਾ ਨਹੀਂ ਹੈ।
ਬਿਲਕੁਲ ਫੁੱਲ ਹਾਈਟ ਆ ਦੋਸਤੋ। ਹਜੇ ਵੱਛੀ ਨਾ ਵੀ ਬਚਪਨੇ ਵਿੱਚ ਹੀ ਕਹਿ ਲਓ ਵੀ ਹਜੇ ਨਾ ਦੁੱਧ ਦੰਦ ਦੇ, ਠੀਕ ਆ।
ਸਤਾਰਾਂ ਸਾਲ ਉਮਰ ਹੈ, ਲਓ ਵਿਖਾ ਵੀ ਦਿੰਦੇ ਆਪਾਂ।
ਦੋ ਜਿਹੜੇ ਦੰਦ ਵੀ ਦਿਖਾ ਦਈਏ, ਕੋਈ ਵਹਿਮ ਜਾਂ ਨਾ ਵੀਰ ਕਰੇ, ਕੋਈ ਨਾ ਸ਼ੰਕਾ ਜੇ ਨਾ ਰਹਿ ਜਿਓ। ਆ ਕਰੀ ਕਰਾਉਣੇ ਆ ਚੈੱਕ। ਆਹ ਵੇਖੋ ਦੁੱਧ ਦੰਦ ਆ ਦੋਸਤੋ, ਠੀਕ ਆ,
ਲਓ ਜੀ, ਇੱਕ ਵੀ ਦੰਦ ਨਹੀਂ ਪੁੱਟਿਆ ਇਹਨੇ।
ਠੀਕ ਆ, ਓਕੇ ਜੀ। ਤੇ ਪੈਂਹਠ ਹਜ਼ਾਰ ਦੀ ਵੱਛੀ ਹੈ ਵੀਰੋ, ਹਾਂ ਨਾ ਜਿਹੜੀ ਉਹ ਪੈਂਹਠ ਹਜ਼ਾਰ ਦੀ ਹੈ। ਬਾਕੀ ਤੁਸੀਂ ਆਪ ਦਾ ਤਾਲਮੇਲ ਬਿਠਾ ਲਿਓ, ਆਪਦੇ ਹਿਸਾਬ ਨਾਲ ਵੀ ਮੁੱਲ ਲਗਾ ਸਕਦੇ ਹੋ, ਕੋਈ ਗੁੱਸੇ ਗਿਲੇ ਵਾਲੀ ਗੱਲ ਨਹੀਂ, ਪਰ ਇੱਕ ਵਾਰੀ ਚੀਜ਼ ਆ ਕੁਆਲਿਟੀ ਆ, ਉਹ ਘਰ ਵਿਜ਼ਿਟ ਕਰਕੇ ਜ਼ਰੂਰ ਦੇਖ ਲਿਓ, ਠੀਕ ਆ। ਆਓ ਅੱਗੇ ਚੱਲਦੇ ਹਾਂ। ਆਹ ਵੀਰ ਕੀ ਇਹਦੀ ਡਿਟੇਲ ਆ?
ਇਹ ਵੀ ਦੂਜਾ ਸੂਆ ਸੂਈ ਆ, ਸੂਈ ਨੂੰ ਅੱਜ ਚੌਥਾ ਦਿਨ ਆ।
ਅੱਛਾ ਜੀ, ਠੀਕ ਆ।
ਜਿਹੜਾ ਵੀਹ ਕਿਲੋ ਨੈਟ ਦੁੱਧ ਕੰਡੇ ਵਾਲਾ ਤਿਆਰ ਆ, ਦੁੱਧ ਗਿਣ ਲੈ ਕੋਈ ਬੋਲਾ ਗਿਣ ਲੈ, ਠੀਕ ਹੈ ਜੀ।
ਅੱਛਾ ਜੀ, ਠੀਕ ਆ।
ਪੂਰੀ ਠੰਡੀ ਸੀ ਆ, ਕੋਈ ਜਿੱਧਰੋਂ ਮਰਜ਼ੀ ਵਜੇ,
ਆਹ ਕਰੋ ਚੈੱਕ ਜੀ, ਵੀ ਕੋਈ ਪਤਾ ਹੀ ਨਹੀਂ ਲੱਗਣ ਡਿਆ ਵੈੜ ਨੂੰ, ਵੀ ਜਿੱਧਰੋਂ ਮਰਜ਼ੀ ਆਪਾਂ ਟੱਚ ਕਰੀ ਜਾਂਦੇ ਹਵਾਨੇ ਨੂੰ। ਆਹ ਵੇਖੋ, ਠੀਕ ਆ। ਤੇ ਦੂਜਾ ਸੂਆ ਸੂਈ ਹੈ ਦੋਸਤੋ, ਚਾਰਾਂ ਦਿਨਾਂ ਦੀ, ਤਾਂ ਵੀਹ ਕਿਲੋ ਬੌਲੇ ਦੇ ਵਿੱਚ ਮੰਨ ਲਓ ਚਾਹੇ ਵੀਰਾਂ ਦਾ।
ਕੋਈ ਬੋਲਾ ਮੰਨ ਲੈ, ਕੋਈ ਦੁੱਧ ਮੰਨ ਲੈ, ਜੋ ਮਰਜ਼ੀ ਮੰਨ ਲੈ, ਠੀਕ ਹੈ।
ਹਾਂ
ਹਜੇ ਮੈਣਾ ਨਹੀਂ ਮਾਰਿਆ ਇਹਨੇ, ਮੈਣਾ ਕਿਸੇ ਨੇ ਵੀ ਨਹੀਂ ਮਾਰਿਆ, ਦੋਵਾਂ ਜਿਹੜੀਆਂ ਸੂਈਆਂ ਨੇ ਇਹਨੇ ਵੀ ਨਹੀਂ ਮਾਰਿਆ।
ਠੀਕ ਆ। ਬੱਚਾ ਥੱਲੇ ਬੱਛਾ ਕਿ ਨਹੀਂ?
ਇਹਦੇ ਮੇਲ ਹੀ ਆ ਸਾਰੇ ਤਕਰੀਬਨ।
ਠੀਕ ਆ, ਖੋਲੋ ਭਰਾ ਇਹਨੂੰ, ਖੋਲੋ ਦਿਖਾ ਦਈਏ।
ਹਾਂਜੀ, ਵੀਹ ਕਿਲੋ ਜਿਹੜਾ ਨੈਟ ਦੁੱਧ ਦੇ ਥੱਲੇ ਤਿਆਰ ਆ, ਸਤਾਰਾਂ ਕਿਲੋਆਂ ਨੂੰ ਕੋਈ ਧਾਰ ਨਾ ਮਾਰੇ, ਇੰਨੀ ਗਰੰਟੀ ਹੋਊਗੀ ਆਪਾਂ ਨੂੰ।
ਹੂੰ ਹੂੰ ਲਓ ਜੀ।
ਕਈ ਮਤਲਬ ਸਤਾਰਾਂ ਦਾ ਸੋਲਾਂ ਨਹੀਂ ਹੁੰਦਾ, ਸਤਾਰਾਂ ਦਾ ਵੀਹ ਤਿਆਰ ਆ।
ਹੂੰ ਹੂੰ ਬਿਲਕੁਲ ਜਿਹੜਾ ਵੀਹ ਲੀਟਰ ਕਪੈਸਿਟੀ ਆ ਦੋਸਤੋ ਇਹਦੇ ਥੱਲੇ ਹੁਣ ਵੀਹ ਲੀਟਰ ਤਿਆਰ ਆ। ਕਪੈਸਿਟੀ ਤਾਂ ਥੋੜ੍ਹੀ ਅੱਗੇ ਆਪਾਂ ਕਹਿ ਸਕਦੇ ਆ ਵੀ ਸੇਵਾ ਹੋਰ ਹੋ ਸਕਦਾ ਵੀ ਕਿਸੇ ਵੀਰ ਦੀ ਕਿੰਨੀ ਕੁ ਵੱਧ ਸੇਵਾ ਹੋਵੇ, ਦੁੱਧ ਪਲੱਸ ਵੀ ਚੱਲੇਗੀ, ਠੀਕ ਆ। ਬਾਕੀ ਥਣ ਭਾਂਡਾ ਤੁਸੀਂ ਆ ਵੇਖ ਕੇ ਚੈੱਕ ਕਰੋ।
ਆਹ ਦੇਖੋ ਮੇਰਾ ਵੀਰ, ਇਹ ਪੂਰੀ ਬੰਬੇ ਪਾਸ ਚੀਜ਼ ਆ। ਆਹ ਦੇਖੋ, ਮੋੜ ਲਓ ਵੀਰ, ਮੋੜ ਲਓ।
ਐ ਬਿਲਕੁਲ ਜਿਹਨੂੰ ਆਪਾਂ ਪੰਜਾਬੀ 'ਚ ਆਪਣੇ ਕਹਿ ਦਿੰਦੇ ਵੀ ਫਾੜੀ ਵਾਲਾ, ਫਾੜੀ ਵਾਲਾ।
ਹਾਂ, ਫਾੜੀ ਵਾਲਾ ਹਵਾਨਾ ਬਿਲਕੁਲ। ਆਹ ਵੇਖੋ, ਠੀਕ ਹੈ, ਆਹ ਦੇਖੋ, ਠੀਕ ਹੈ ਜੀ। ਦੋ ਪਾਰਟ ਦੇ ਵਿੱਚ ਜਿਹੜਾ ਦੋਸਤੋ ਡਿਵਾਈਡ ਹੋਇਆ ਹਵਾਨਾ ਹੈ, ਵਿੱਚੋਂ ਸੈਂਟਰ 'ਚੋਂ ਇੱਕ ਨਾ ਜਿਵੇਂ ਲੀਕ ਖਿੱਚੀ ਹੁੰਦੀ ਆ। ਆਹ ਕਰੋ ਚੈੱਕ। ਬਾਕੀ ਚਵਾਈ ਚੁਵਾਈ ਨਿਤਿਨ ਵੀਰ ਦੱਸਦੇ ਵੀ ਜਿੱਥੇ ਗੱਲ ਮੁੱਕਣੀ ਆ ਗਈ।
ਮੈਂ ਕਹਿੰਦਾ ਭਾਜੀ ਕੋਈ ਧਾਰ ਨਾ ਮਾਰੇ ਭਾਵੇਂ, ਇੰਨੀ ਗਰੰਟੀ ਹੋਊਗੀ।
ਠੀਕ ਹੈ, ਚਵਾਈ ਚੁਵਾਈ ਜਿਹੜੀ ਦੋਸਤੋ ਬੈਸਟ ਲੱਗੀ, ਕਿਉਂਕਿ ਜਿਹੜਾ ਵੀਰਾਂ ਵਪਾਰ ਵਪਾਰੀ ਵੀਰਾਂ ਦਾ ਕਾਫੀ ਲੰਬਾ ਪ੍ਰੋਗਰਾਮ ਆ, ਜਿਹੜੇ ਕਾਫੀ ਲੰਮੇ ਸਮੇਂ ਤੋਂ ਕਰਦੇ ਆ ਰਹੇ ਆ। ਇੱਕ ਜਿਹੜੀ ਪਹਿਲ ਹੁੰਦੀ, ਪ੍ਰੈਫਰੈਂਸ ਹੁੰਦੀ ਆ ਵੀ ਇੱਕ ਚਵਾਈ ਨੂੰ ਜ਼ਰੂਰ ਮੁੱਖ ਰੱਖ ਕੇ ਕੋਈ ਪਸ਼ੂ ਖਰੀਦਦੇ ਆ, ਠੀਕ ਆ। ਤੇ ਵੈੜ ਵੀ ਚੰਗੀ ਆ ਤੇ ਮੁੱਲ ਵੀ ਵੀਰ ਨਿਤਿਨ ਦੱਸ ਦਿੰਦਾ।
ਮੁੱਲ ਇਹਦਾ ਪੈਂਹਠ ਹਜ਼ਾਰ ਰੁਪਏ ਕਰਦੇ ਆ, ਬਾਹਠ ਹਜ਼ਾਰ ਰੁਪਏ ਦੇ ਵਿੱਚੋਂ ਮਾਨਦਾਨ ਕਰਦਾ।
ਹੂੰ ਬਾਹਠ ਦੇ ਵਿੱਚੋਂ, ਠੀਕ ਆ ਜੀ।
ਹਾਂਜੀ,
ਪੈਂਹਠ ਹਜ਼ਾਰ ਜਿਹੜਾ ਦੋਸਤੋ ਇਹਦੀ ਡਿਮਾਂਡ ਆ, ਬਾਹਠ ਹਜ਼ਾਰ ਦੇ ਵਿੱਚੋਂ ਵੀ ਜਿਹੜਾ ਥੋੜ੍ਹਾ ਬਹੁਤਾ ਮਾਣ ਤਾਣ ਉਹ ਹੋ ਜਾਊਗਾ, ਠੀਕ ਆ। ਵੱਛੀ ਨੂੰ ਇੱਕ ਵਾਰੀ ਘਰੇ ਆ ਕੇ ਤੁਸੀਂ ਵੇਖ ਲਿਓ, ਤਸੱਲੀ ਕਰ ਲਿਓ, ਚਵਾਈ ਕਰ ਲਿਓ, ਠੀਕ ਆ। ਉਸ ਤੋਂ ਬਾਅਦ ਬੇਸ਼ੱਕ ਦਿਲ ਮੰਨਿਆ ਤੇ ਸੌਦਾ ਕਰ ਸਕਦੇ ਹੋ। ਇਸ ਤੋਂ ਬਾਅਦ ਜਿਹੜੀ ਨੈਕਸਟ ਅੱਗੇ ਕਾਲੇ ਰੰਗ ਦੀ ਆਈ ਨੀ ਕ੍ਰੋਸ ਰੰਗ ਦੇ ਵਿੱਚ ਵੱਛੀ, ਇਹ ਵੀ ਪੁੱਛ ਲੈਣੇ। ਇਸ ਵੀ ਇਹ ਵੀ ਸੂਈ ਸਵਾਈ ਹੈ ਜੀ।
ਇਹ ਵੀ ਸੂਈ ਹੈ ਜੀ।
ਹੂੰ
ਇਹਦੇ ਥੱਲੇ ਸੋਲਾਂ ਸਤਾਰਾਂ ਕਿਲੋ, ਸੋਲਾਂ ਕਿਲੋ ਨੈਟ ਤਿਆਰ ਹੈ, ਸੋਲਾਂ ਕਿਲੋ ਨੈਟ ਜਿਹੜਾ ਕੰਡੇ ਵਾਲਾ, ਪਰ ਆਪਾਂ ਚੌਦਾਂ ਕਿਲੋ ਦੀ ਗਰੰਟੀ ਦੇਵਾਂਗੇ।
ਸੋਲਾਂ ਕਿਲੋ। ਹੂੰ ਹੂੰ ਠੀਕ ਆ।
ਹਾਂਜੀ, ਸੂਈ ਨੂੰ ਇਹਨੂੰ ਛੇ ਸੱਤ ਦਿਨ ਹੋ ਗਏ ਜੀ।
ਸੂਆ ਨਿਤਿਨ ਵੀਰੇ ਕਿੰਨਾ ਦੂਜਾ ਹੀ ਪਹਿਲਾਂ ਨੇ ਥੋੜਾ ਪੱਕ ਕੇ ਸੂਈ ਹੈ ਨਾ, ਠੀਕ ਆ।
ਸੂਆ ਇਹਦਾ ਪਹਿਲਾ, ਇਹ ਪੱਕੇ ਸੂਈ ਥੋੜਾ ਆ। ਹਾਂਜੀ, ਪਹਿਲੇ ਨੇ ਪੱਕੇ ਸੂਈ ਹੈ,
ਪਹਿਲਾਂ ਜਿਹੜੀ ਦੋਸਤੋ ਇਹ ਵੱਛੀ ਸੂਈ ਆ, ਆਹ ਥਣ ਵੇਖੋ, ਤੇ ਬੱਚਾ ਥੱਲੇ ਤੇ ਵੱਛਾ ਹੀ ਆ, ਸਾਰਾ ਥੱਲੇ ਵੈਸੇ ਮੇਲ ਗਾਫ ਹੀ ਆ।
ਸਾਰੇ ਮੇਲ ਹੀ ਹੈ, ਇੱਕ ਪਿੱਛੇ ਵੱਛੀ ਹੈ ਜੀ।
ਆਹ ਵੇਖੋ, ਠੀਕ ਹੈ, ਆਹ ਵੇਖੋ ਵੰਡਾ ਮੁੰਡਾ ਵੇਖੋ ਦੋਸਤੋ ਕਿਵੇਂ ਲੱਗੀਆਂ, ਮਰਲਿਆਂ ਦੇ ਮਰਲੇ ਆਪਾਂ ਕਹਿ ਦਿੰਦੇ ਆ ਵੀ ਜਦੋਂ ਗਿੱਠਾਂ ਵੱਜਦੀਆਂ ਹੁਣ ਵਿੱਚ।
ਇਹਦਾ ਥਣ ਦਾ ਸਾਈਜ਼ ਬਹੁਤ ਸੋਹਣਾ।
ਆਹ ਵੇਖੋ, ਆਹ ਕਰੋ ਚੈੱਕ, ਠੀਕ ਆ। ਨਿਤਿਨ ਬਾਈ ਖੋਲੋ ਇਹਨੂੰ ਵੀ। ਬਾਕੀ ਆਹ ਫੇਸ ਕੁਆਲਿਟੀ ਹੈ ਜੀ। ਲਓ ਜੀ, ਕਰੋ ਚੈੱਕ।
ਠੀਕ ਹੈ ਨਿਤਿਨ ਵੀਰੇ, ਕਿੰਨੀ ਕੁ ਡਿਮਾਂਡ ਫਿਰ ਇਹਦੀ?
ਇਹਦੀ ਬਵੰਜਾ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਬਵੰਜਾ ਹਜ਼ਾਰ।
ਹਾਂਜੀ।
ਦੁੱਧ ਕਿੰਨਾ ਦੱਸਿਆ ਸੀ, ਚਵਾਰੀ ਆ?
ਦੁੱਧ ਸੋਲਾਂ ਕਿਲੋ ਨੈਟ ਤਿਆਰ ਹੈ, ਚੌਦਾਂ ਕਿਲੋ ਦੀ ਆਪਾਂ ਗਰੰਟੀ ਦੇਵਾਂਗੇ।
ਠੀਕ ਹੈ ਜੀ।
ਹਾਂਜੀ।
ਸੋਲਾਂ ਕਿਲੋ ਜਿਹੜਾ ਦੋਸਤੋ ਤਿਆਰ ਆ, ਬਾਕੀ ਚੌਦਾਂ ਕਿਲੋਆਂ ਦੀ ਗਰੰਟੀ ਤੇ ਤੁਸੀਂ ਜਿਹੜੀ ਇਹ ਵਹਿੜ ਲੈ ਕੇ ਜਾ ਸਕਦੇ ਜੇ। ਠੀਕ ਆ ਜੀ। ਆਓ ਅੱਗੇ ਇੱਕ ਹੋਰ ਜਿਹੜੀ ਤੁਹਾਨੂੰ ਵਹਿੜ ਦਿਖਾਉਣੇ ਆ। ਇਹ ਕਿਹੜੇ ਅੰਗ 'ਚ ਆ ਗਈ ਹੈ ਜੀ?
ਇਹ ਸਾਹੀਵਾਲ ਤੇ ਜਰਸੀ ਦਾ ਕ੍ਰਾਸ ਹੈ ਜੀ।
ਸਾਹੀਵਾਲ ਜਰਸੀ ਕ੍ਰੋਸ ਆ ਗਿਆ।
ਸਾਹੀਵਾਲ ਜਰਸੀ ਦਾ ਕ੍ਰਾਸ ਹੈ।
ਠੀਕ ਹੈ ਜੀ।
ਠੰਡੀ ਧੀਰੀ ਪੂਰੀ ਹੈ ਜੀ। ਇਹ ਵੀ ਕੱਲ ਸੂਈ ਹੈ।
ਆ ਠੀਕ ਹੈ। ਆਹ ਦੇਖੋ, ਕੱਲ੍ਹ ਹੀ ਸੂਈ, ਬੱਚਾ ਇਹਦੇ ਥੱਲੇ
ਇਹਦੇ ਇਹਦੇ ਫੀਮੇਲ ਆ ਬੱਚੀ ਇਹਦੇ।
ਬੱਚੀ ਹੈ। ਇਹ ਕੱਲ੍ਹ ਹੀ ਸੂਈ ਹੈ ਨਾ?
ਇਹ ਕੱਲ ਸੂਈ ਹੈ, ਹਾਂਜੀ।
ਉਹ ਬੱਚਾ ਕਿਸੇ ਦਾ ਹੀ ਹੈ?
ਨਹੀਂ ਨਹੀਂ, ਇਹਦਾ ਨਹੀਂ, ਇਹਦੀ ਬੱਚੀ ਹੈ, ਉਹ ਦੂਜੀ ਸਾਈਡ ਹੈ।
ਠੀਕ ਹੈ, ਦਿਖਾ ਦਾਂਗੇ, ਦਿਖਾ ਦਾਂਗੇ।
ਉਹ ਵਧੀਆ, ਆਪਾਂ ਖੀਰ ਤੇ ਹੋਣਾ ਸਾਰੇ ਬੱਚੇ ਦਾ।
ਠੀਕ ਆ। ਤੇ ਸੂਆ ਕਿੰਨਾ ਦੱਸਿਆ ਜੀ?
ਸੂਆ ਦੂਜਾ।
ਦੂਜਾ ਸੂਆ। ਲਓ ਵੀ ਭਰਾਵੋ, ਆਹ ਕਰੋ ਥਣ ਲੇਵਾ ਚੈੱਕ। ਥਣ ਥੁਣ ਜਿਹੜਾ ਬਿਲਕੁਲ ਐਨ ਮੁੱਠੀ ਲਾ ਕਰੋ ਚੈੱਕ। ਠੰਡੀ ਧੀਰੀ ਇੰਨੀ ਕੁ ਜ਼ਿਆਦੀ ਆ, ਵੇਖੋ ਜਿਹੜੇ ਪਾਸਿਓਂ ਮਰਜ਼ੀ ਸੱਜਿਓ ਖੱਬਿਓ ਪਿੱਛੋਂ ਜਿਹੜੇ ਬਣੇ ਮਰਜ਼ੀ ਬਹਿ ਕੇ ਤੁਸੀਂ ਚਵਾਈ ਵੀ ਕਰ ਸਕਦੇ ਹੋ, ਹੱਥ ਵੀ ਲਾਈ ਜਾਓ ਵੀ ਕੋਈ ਫਰਕ ਨਹੀਂ ਪੈਂਦਾ ਵੈੜ ਨੂੰ ਵੀ ਪੈਰ ਪੁੱਟ ਜੇ। ਆਹ ਵੇਖੋ ਮੂੰਹ ਮੱਥਾ ਜੀ। ਠੀਕ ਆ। ਖੋਲ੍ਹ ਕੇ ਨਿਤਿਨ ਵੀਰੇ ਇਹਨੂੰ ਵੀ। ਆਹ ਦੇਖੋ। ਠੀਕ ਆ ਜੀ। ਹਾਈਟ ਕੱਦ ਜਿਹੜਾ ਨਾਰਮਲੀ ਤੁਸੀਂ ਮੰਨ ਸਕਦੇ ਹੋ ਮੀਡੀਅਮ ਤੋਂ ਪਲੱਸ ਆ ਦੋਸਤੋ। ਠੀਕ ਆ, ਮੀਡੀਅਮ ਹਾਈਟ ਤੋਂ ਵੀ ਪਲੱਸ ਆ। ਹਾਈਟ ਸੋਹਣੀ ਆ, ਜਿੱਦਾਂ ਨਾਰਮਲੀ ਆਪਾਂ ਪੰਜਾਬ ਦੀਆਂ ਕੀ ਜਰਸੀਆਂ ਵੇਖਦੇ ਆ, ਉਸ ਹਿਸਾਬ ਕਿਤਾਬ ਦੀ ਵੰਡ ਦੀ ਜਿਹੜੀ ਹੈ ਹਾਈਟ ਆ, ਕੱਦ ਕਾਠੀ ਆ, ਹਵਾਨੇ ਦਾ ਜਿਹੜਾ ਦੋਸਤੋ ਬਣਤਰ ਹਵਾਨੇ ਦੀ ਉਹ ਵੀ ਸੋਹਣੀ ਆ। ਠੀਕ ਆ। ਪੱਧਰ ਜਿਹੜਾ ਥਣ ਦੇ ਵਾ ਕਰੋ ਚੈੱਕ। ਨਿਤਿਨ ਭਾਈ, ਚਵਾਈ ਹੁਣ ਕਿੰਨੀ ਦੱਸੀ ਕਰੈਕਟ ਕਰਾਉਂਦੀ ਪਈ ਆ?
ਇਹ ਕੱਲ ਸੂਈ ਨਹੀਂ, ਚਵਾਈਆਂ ਦੋ ਹੋਈਆਂ ਬਾਬਾ ਜੀ ਇਹਦੇ, ਦੋ ਹੀ ਹੋਈਆਂ, ਹਾਂਜੀ।
ਦੋ ਹੀ ਹੋਈਆਂ, ਦੋ ਡੰਗ ਹੋਈਆਂ।
ਪੰਜ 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 ਕਿਲੋ ਬੋਲਾ ਕੱਢਿਆ ਇਹਦਾ।
ਬੌਲੇ 'ਚ ਕਿੰਨਾ ਕੁ ਕੱਢਿਆ? ਦਸ ਕੁ ਕਿਲੋ ਬੌਲਾ ਕੱਢਿਆ।
ਹਾਂਜੀ, ਬਿਲਕੁਲ।
ਤੇ ਚਵਾਈ ਸੋਹਣੀ ਨਿਕਲੀ ਹੈ?
ਥਣ ਤੁਹਾਨੂੰ ਬੜਾ ਸੋਹਣਾ ਲੱਗਾ, ਐ ਮੋਟੀ ਧਾਰ ਆ ਪੂਰੀ ਜੀ।
ਠੀਕ ਠੀਕ ਆ। ਧਾਰ ਧੂਰ ਇਹਦਾ ਵੀ ਬਿਲਕੁਲ ਮੋਟੀ ਆ ਵੀ ਦਸ ਕੁ ਕਿਲੋ ਜਿਹੜਾ ਦੋ ਡੰਗਾਂ ਦਾ ਬੌਲਾ ਜਿਹੜਾ ਕੱਢਿਆ ਹੈਗਾ ਇਹਦੇ ਥੱਲੇ ਹਜੇ ਤੱਕ। ਤੇ ਮੁੱਲ ਬਾਈ ਨਿਤਿਨ ਇਹਦਾ ਫਿਰ ਕੀ ਲੈਣ ਦੇਣ?
ਇਹਦਾ ਮੁੱਲ ਬਵੰਜਾ ਹਜ਼ਾਰ ਰੁਪਇਆ ਕਰਦੇ ਆ ਜੀ, ਪੰਜਾਹ ਹਜ਼ਾਰ ਰੁਪਏ ਦੇ ਵਿੱਚੋਂ ਮਾਨਤਾਨ ਕਰਦੇ ਹਾਂ।
ਹਾਂਜੀ, ਪੰਜਾਹ ਦੇ ਵਿੱਚੋਂ ਜੀ?
ਹਾਂਜੀ।
ਠੀਕ ਆ, ਪੰਜਾਹ ਹਜ਼ਾਰ ਦੇ ਵਿੱਚੋਂ ਜਿਹੜਾ ਮਾਨਤਾਨ ਹੋ ਜਾਊਗਾ।
ਬਾਕੀ ਸੋਲਾਂ ਦਵੇ, ਸਤਾਰਾਂ ਦਵੇ, ਇੰਨਾ ਦੁੱਧ ਨੂੰ ਚਵਾ ਚਵਾਉਂਦੀ ਹੈ, ਕਿਉਂਕਿ ਉਹਨਾਂ ਸੋਲਾਂ ਕਿਲੋ ਪਹਿਲਾਂ ਦਾ ਦੱਸਿਆ ਸੀ ਵੀ ਸੋਲਾਂ ਕਿਲੋ ਅਸੀਂ ਚੋਂਦੇ ਰਹੇ ਹਾਂ।
ਹੂੰ ਹੂੰ ਠੀਕ ਹੈ ਭਰਾ, ਠੀਕ ਹੈ,
ਹਾਂਜੀ। ਬਾਕੀ ਗਰਮੀ ਗੁਰਮੀ ਦਾ ਨਹੀਂ ਇਹਨੂੰ ਹੈਗਾ ਕੋਈ।
ਠੀਕ ਹੈ। ਤੇ ਆਜੋ ਨਿਤਿਨ ਵੀਰੇ ਅੱਗੇ। ਇਹ ਵੀ ਵਹਿੜ ਸੂਈ ਹੈ ਤਾਜੀ।
ਇਹ ਵੀ ਬਿਲਕੁਲ ਤਾਜ਼ੀ ਹੈ। ਇਹ ਜਿਹੜੀ ਸਭ ਤੋਂ ਇੱਕ ਨੰਬਰ ਤੇ ਵਿਖਾਈ ਨਾ, ਉਹ ਬਾਅਦ ਚ ਸੂਈ ਹੈ, ਇਹ ਪਹਿਲਾਂ ਸੂਈ ਹੈ।
ਹੂੰ ਅੱਛਾ,
ਤੇ ਦੋ ਘੰਟਿਆਂ ਦੇ ਫਰਕ ਨਾਲ ਸੂਈਆਂ।
ਕੱਲ੍ਹ ਮਤਲਬ ਕੱਲ੍ਹ ਹੀ ਸੂਈ ਹੈ।
ਇਹ ਕੱਲ੍ਹ ਹੀ ਸੂਈ ਹੈ ਵੀ।
ਜੇ ਜੇਰ ਜੂਰ ਪ੍ਰੋਪਰ ਪੈ ਗਈ ਨਾ?
ਪੂਰੀ ਪ੍ਰੋਪਰ। ਜੇਰ ਜੂਰ ਦੀ ਕੋਈ ਟੈਨਸ਼ਨ ਨਾ ਲਵੇ ਕੋਈ ਵੀਰ ਭਰਾ, ਜੇਰ ਦੀ ਟੈਨਸ਼ਨ ਲਵੇ, ਜੇਰ ਵੱਧ ਸੁੱਟੀ ਘੱਟ ਸੁੱਟੀ ਆ ਵੀ, ਤੇ ਜੋ ਹੋਊਗਾ ਦੱਸ ਕੇ ਦੇਵਾਂਗੇ।
ਹੂੰ ਹੂੰ ਬਸ
ਠੀਕ ਹੈ ਜੀ, ਕਿਉਂਕਿ ਜੇ ਆਪਾਂ ਕਿਸੇ ਨੂੰ ਦਿੰਦੇ ਨਹੀਂ ਆ ਵੈੜ, ਕਿਸੇ ਨੂੰ ਵੇਚਦੇ ਨਹੀਂ, ਆਪਣੇ ਕੋਲ ਆਪਣੇ ਮੁੱਲ ਦੀਆਂ ਹੀ, ਪਰ ਆਪਣਾ ਤਾਂ ਮੁੱਲ, ਆਪਣਾ ਤਾਂ ਪੈਸੇ ਖਰਾਬ ਹੁੰਦੇ ਨਾ, ਰਕਮ ਖਰਾਬ ਹੁੰਦੀ।
ਬਿਲਕੁਲ ਬਿਲਕੁਲ।
ਹਾਂਜੀ,
ਤੇ ਥੱਲੇ ਬੱਚਾ ਇਹਨੇ ਕੀ ਪਾਤਾ?
ਇਹਦਾ ਮੇਲ ਹੀ ਹੈ ਜੀ ਇਹ ਵੀ।
ਮੇਲ ਕਾਫ ਹੀ ਹੈ, ਠੀਕ ਆ।
ਹਾਂਜੀ,
ਆਹ ਵੇਖੋ ਜੀ ਵੱਛਾ, ਬੇਸ਼ੱਕ ਤੁਸੀਂ ਵੇਖੋ, ਆਹ ਵੱਛਾ ਹੈਗਾ ਨਾੜੂ ਬੱਚੇ ਦੇ ਨਾਲ ਜੀ। ਆਹ ਕਰੋ ਚੈੱਕ, ਠੀਕ ਆ।
ਗਿੱਲਾ ਹੀ ਹੈ ਨਾੜੂ।
ਵੈੜ ਇਹ ਵੀ ਚੰਗੀ। ਸੂਆ ਇਹਦਾ ਕਿੰਨਵਾਂ ਮੰਨ ਮੰਨ ਸਕਦੇ?
ਬਾਬਾ ਜੀ ਉਹ ਪਹਿਲਾ ਸੂਆ ਕਹਿੰਦੇ ਸੀ ਇਹਦਾ, ਪਰ ਆਪਾਂ ਪਹਿਲਾ ਨਹੀਂ ਮੰਨਿਆ ਇਹਦਾ, ਸੂਆ ਪਹਿਲਾ ਕਹਿੰਦੇ ਇਹਦਾ।
ਹਾਂ, ਅੱਛਾ ਜੀ। ਹੂੰ ਆਹ ਦੇਖੋ ਭਰਾਵੋ, ਠੀਕ ਆ। ਥਣ ਥੁਣ ਦਾ ਜਿਹੜਾ ਦੋਸਤੋ ਸਾਈਜ਼ ਵੇਖੀਏ ਤੇ
ਫੁੱਲ ਖਾਣਿਆ ਮੋਟਾ ਪੂਰਾ ਚਵਾਈ ਇਹਨੂੰ, ਮੈਂ ਕਹਿੰਦਾ ਕਾਹਨੂੰ ਗੱਲਾਂ, ਤੇ ਠੰਡੀ ਸੀਲ ਵੀ ਪੂਰੀ ਹੈ ਕਰਮਾਂ ਵਾਲੀ।
ਆਹ ਆਹ ਵੇਖੋ, ਠੀਕ ਆ ਵੀ ਚੌਰਸ ਲੇਵਾ ਮਗਰੋਂ ਵੇਖੋ ਤੁਸੀਂ, ਤੇ ਪੰਡਾ ਪਾਈ ਫਿਰਦੀ ਕਰਮਾਂ ਵਾਲੀ ਇਹ ਵੀ ਹੈ ਵੀ ਕੋਈ ਗੱਲ ਨਹੀਂ। ਤੇ ਨਿਤਿਨ ਖੋਲ ਲਾ ਭਰਾ ਵੀ ਦਿਖਾ ਦਈਏ, ਠੀਕ ਹੈ ਜੀ। ਬਾਕੀ ਦੋਸਤੋ ਜਿਹੜੀ ਮੀਡੀਅਮ ਹਾਈਟ ਦੇ ਵਿੱਚ ਵੈੜ ਹੋਵੇਗੀ ਉਹ ਮੀਡੀਅਮ ਕਹੀ ਜਾਊਗੀ।
ਇਹਦਾ ਕੱਦ ਕੱਦ ਵੀ ਜ਼ਰੂਰ ਦੱਸ ਦਿਓ, ਕੱਦ ਇਹਦਾ ਵੱਡਾ ਜੀ।
ਕੱਦ ਕਾਠੀ ਸੋਹਣਾ ਉੱਚਾ ਕੱਦ ਕਾਠ, ਵੱਡੇ ਕੱਦ ਕਾਠ ਦੀ ਵੈੜ ਆ, ਠੀਕ ਆ। ਵੇਲ ਦੀ ਲੰਬਾਈ ਤੁਸੀਂ ਵੇਖੋ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਧੰਨਵਾਦ ਰੇਲ ਗੱਡੀ ਆ, ਉਸ ਹਿਸਾਬ ਕਿਤਾਬ ਦੀ ਜਿਹੜੀ ਦੋਸਤੋ ਲੰਬਾਈ ਆ, ਵੇਲ ਕਾਫੀ ਲੰਬੀ ਆ। ਆਹ ਕਰੋ ਚੈੱਕ, ਆਹ ਦੇਖੋ ਨਜ਼ਾਰਾ ਦੋਸਤੋ, ਆਹ ਵੇਖੋ।
ਸੰਧੂ ਸਾਹਿਬ ਫੇਸ ਕੁਆਲਿਟੀ ਜ਼ਰੂਰ ਚੈੱਕ ਕਰੋ,
ਆਹ ਮੋੜ ਲਿਆਈਏ ਘੁਮਾ ਕੇ ਜੀ। ਆਹ ਜਿਹੜੀ ਫੇਸ ਕੁਆਲਿਟੀ ਦੇਖੋ ਜੀ, ਠੀਕ ਹੈ। ਵੇਖੋ ਕਿੱਦਾਂ ਦਾ ਡਿਜ਼ਾਈਨ ਆ ਅੱਖਾਂ ਦੇ ਉੱਤੇ ਜਿਹੜੇ ਦੋਸਤੋ ਬਲੈਕ ਸਰਕਲ ਆ ਵੇਖੋ, ਠੀਕ ਆ। ਛੋਟਾ ਜਿਹਾ ਕੰਨ ਆ ਤੇ ਫੇਸ ਕੁਆਲਿਟੀ ਵੇਖੋ, ਕਿਤੇ ਵਧੀਆ ਚੰਗੇ ਸੀਮਨ ਦੀ ਹੋ ਸਕਦੀ, ਬਾਕੀ ਸ਼ੋਰ ਨਹੀਂ ਹੈਗਾ ਦੋਸਤੋ, ਕਿਉਂਕਿ ਇਨਸੀਮੀਨੇਸ਼ਨ ਦੀ ਗੱਲ ਕਰ ਲਈਏ, ਏ ਆਈ ਦੀ ਕਰ ਲਈਏ ਤੇ ਬਹੁਤ ਚੰਗੇ ਤੋਂ ਚੰਗੇ ਸੀਮਨ ਦੀਆਂ ਵੱਛੀਆਂ ਵਹਿੜਾਂ ਜਿਹੜੀਆਂ ਦੋਸਤੋ ਵੇਖਣ ਦੇ ਵਿੱਚ ਮਿਲਦੀਆਂ ਨੇ, ਪਰ ਸ਼ੋਰ ਨਹੀਂ ਹੁੰਦਾ ਕਈ ਵਾਰੀ ਵੀ ਕਿਸ ਸੀਮਨ ਦੇ ਅੱਗੇ ਵਹਿੜ ਹੋਵੇਗੀ, ਹੈ ਨਾ, ਕਿਸ ਸੀਮਨ ਦੀ ਵੱਛੀ ਹੋਵੇਗੀ। ਬਾਕੀ ਕੁਆਲਿਟੀ ਆ, ਆਰਡਰ ਕੁਆਲਿਟੀ ਜਿਹੜੀ ਦੱਸਦੀ ਪਈ ਹੈ, ਠੀਕ ਆ। ਸੋਹਣੀ ਬਣਾਵਟ ਹੈਗੀ ਆ ਹਵਾਨੇ ਦੀ ਤੇ
ਕੱਦ ਇਹਦਾ ਵੀ ਜ਼ਰੂਰ ਦੱਸ ਦਿਓ, ਕੱਦ ਦੇ ਵਜਨ ਦੱਸ ਦਿਓ ਇਹਦਾ।
ਫੁੱਲ ਵੱਡਾ ਕੱਦ ਆ ਜੀ, ਠੀਕ ਆ,
ਜਿਹੜੀਆਂ ਵੱਡੀਆਂ ਦੋ ਵਹਿੜਾਂ ਤੀਜੇ ਨਾਲ ਰਲਦੀ ਹੈ ਜੀ।
ਠੀਕ ਆ। ਪਹਿਲੇ ਨੰਬਰ ਤੇ ਵੱਡੀਆਂ ਵਹਿੜਾਂ ਦੋ ਦਿਖਾਈਆਂ ਸੀ, ਬਿਲਕੁਲ ਐਨ ਬਿਲਕੁਲ ਮਿਲਦਾ ਜੁਲਦਾ ਜਿਹਾ ਜਿਹੜਾ ਕੱਦ, ਹਾਈਟ, ਲੈਂਥ, ਲੰਬਾਈ ਪੂਰੀ ਉਹਨਾਂ ਵਰਗੀ ਆ। ਤੇ ਨਿਤਿਨ ਬਾਈ ਮੁੱਲ ਵੀ ਉਹਨਾਂ ਵਰਗਾ ਹੀ ਹੈ ਜਾਂ ਥੋੜ੍ਹਾ ਸਸਤਾ ਹੈ?
ਮੁੱਲ ਦਾ ਇਹਦਾ ਉਹਨਾਂ ਨਾਲੋਂ ਥੋੜ੍ਹਾ ਫਰਕ ਹੈਗਾ। ਇਸ ਟਾਈਮ ਇਸ ਵੇਲੇ ਜਿਹੜਾ ਬੋਲਾ ਬੋਲਾ ਸੰਧੂ ਸਾਹਿਬ ਤਿਆਰ ਹੈ, ਵੀਹ ਕਿਲੋ ਬੋਲਾ ਨੈਟ ਤਿਆਰ ਹੈ।
ਕਿੰਨਾ ਕੁ ਦੱਸੋ? ਹੂੰ
ਹਾਂਜੀ, ਕੱਲ੍ਹ ਦੀ ਸੂਈ ਹੈ ਸਵੇਰ ਦੀ, ਵੀਹ ਕਿਲੋ ਬੋਲਾ ਜਿਹੜਾ ਨੈਟ ਤਿਆਰ ਆ।
ਹੂੰ ਹਾਂਜੀ,
ਇਹ ਛੱਬੀ ਸਤਾਈ ਕਿਲੋ ਦੁੱਧ ਵਾਲੀ ਆ।
ਠੀਕ ਆ,
ਬਾਕੀ ਉਹ ਵੈੜ ਵੀ ਹੈਗੀ ਵੀ ਉਮਰਾਂ ਵਾਲੀ ਆ, ਨਵੀਂ ਆ।
ਹਾਂਜੀ, ਬਿਲਕੁਲ।
ਤੇ ਰੇਟ ਇਹਦਾ ਕਰਦੇ ਆ ਆਪਾਂ ਪਝੱਤਰ ਹਜ਼ਾਰ ਰੁਪਏ ਕਰਦੇ ਆ, ਬਹੱਤਰ ਹਜ਼ਾਰ ਦੇ ਵਿੱਚੋਂ ਮਾਨਤਾਨ ਕਰ ਦਾਂਗੇ।
ਹਾਂ। ਹਾਂਜੀ।
ਹਾਂਜੀ, ਜੋ ਹੋਊਗਾ ਛੋੜ ਕਰ ਦਾਂਗੇ।
ਬਹੱਤਰ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ ਭਰਾਵੋ, ਇਹ ਜ਼ਰੂਰ ਧਿਆਨ 'ਚ ਰੱਖ ਲਿਓ।
ਹਾਂਜੀ।
ਨਾਲ ਜਿਹੜਾ ਬੱਚਾ ਇਹਦਾ ਹੈਗਾ, ਠੀਕ ਆ, ਨਿਊ ਬੋਰਨ ਆ, ਇਹ ਵੀ ਨਾਲ ਬੱਚਾ ਤੁਹਾਨੂੰ ਵਿਖਾ ਰਹੇ ਆ, ਬਿਲਕੁਲ ਬਲੈਕ ਰੰਗ ਦੇ ਵਿੱਚ ਬੱਚਾ ਨਾਲ ਆ, ਠੀਕ ਆ। ਬੱਚੀ ਚੰਗੀ ਆ, ਜ਼ਰੂਰ ਹੱਥ ਪਾ ਲਿਓ। ਲਾ ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਿਓ ਭੈਣ ਭਰਾਵੋ।
ਸੰਪਰਕ ਨੰਬਰ ਭਾਜੀ ਆਪਣਾ ਅਠਾਨਵੇਂ ਸੱਤ ਅਠਾਹਠ ਚੁਰਾਸੀ ਚਾਰ ਸੱਠ।
ਹਾਂਜੀ। ਹਾਂਜੀ।
ਸ਼ਹਿਰ ਪੱਟੀ, ਡਿਸਟ੍ਰਿਕਟ ਤਰਨਤਾਰਨ, ਤਹਿਸੀਲ ਵੀ ਨੂੰ ਪੱਟੀ ਪੈਂਦੀ ਹੈ।
ਹਾਂਜੀ।
ਜਿਹੜੀ ਮੇਨ ਵਿਜ਼ਿਟ ਪੱਟੀ ਸ਼ਹਿਰ ਦੇ ਵਿੱਚ ਆ ਕੇ ਫੋਨ ਕਰ ਲਏ ਕੋਈ ਵੀਰ ਭਰਾ।
ਹਾਂਜੀ। ਹਾਂਜੀ।
ਤੇ ਚੁਬਾਰਾ ਸਾਹਿਬ ਗੁਰਦੁਆਰਾ ਇਹਦਾ ਮੇਨ ਪੁਆਇੰਟ ਆਪਣਾ।
ਠੀਕ ਹੈ ਭਰਾ। ਲਓ ਵੀ ਦੋਸਤੋ, ਘਰ ਵਿਜ਼ਿਟ ਕਰਕੇ ਤੁਸੀਂ ਤਸੱਲੀ ਕਰ ਸਕਦੇ ਹੋ। ਜਿੰਨੇ ਵੀ ਆਪਾਂ ਐਨੀਮਲ ਤੁਹਾਨੂੰ ਦਿਖਾਏ ਆ, ਪਸ਼ੂ ਪਸੰਦ ਤੁਹਾਨੂੰ ਆਏ ਹੋਣਗੇ। ਬਾਕੀ ਰੇਟ ਭਾਅ ਪੜਤਾ ਤੁਸੀਂ ਆਪਣੇ ਹਿਸਾਬ ਨਾਲ ਵੀ ਕਰ ਲਿਓ। ਵੀਰ ਦੇ ਜਿਹੜੇ ਨੰਬਰ ਆ ਲਗਾਤਾਰ ਸਕਰੀਨ ਦੇ ਥੱਲੇ ਚੱਲ ਰਹੇ ਆ। ਠੀਕ ਆ, ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।